Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਖੇਡਾਂ ਦੀ ਦੁਨੀਆ ਵਿੱਚ ਬਹੁਤ ਸਾਰੀਆਂ ਖੇਡਾਂ ਅਜਿਹੀਆਂ ਨੇ ਜਿਨ੍ਹਾਂ ਦਾ ਪੇਸ਼ੇਵਰ ਸਰੂਪ ਵੀ ਨਾਲੋਂ ਨਾਲ ਚੱਲਦਾ ਹੈ ਅਤੇ ਕਈ ਖੇਡਾਂ ਅਜਿਹੀਆਂ ਵੀ ਨੇ ਜਿਨ੍ਹਾਂ ਵਿੱਚ ਉਹਨਾਂ ਦਾ ਪੇਸ਼ੇਵਰ ਸਰੂਪ ਉਹਨਾਂ ਦੇ ਅਸਲ ਸਰੂਪ ਤੋਂ ਵੀ ਜ਼ਿਆਦਾ ਚਰਚਿਤ ਅਤੇ ਮਕਬੂਲ ਹੁੰਦਾ ਹੈ। ਅਤੇ ਇਸੇ ਫਹਿਰਿਸਤ ਵਿੱਚ ਜ਼ਿਕਰ ਹੋਵੇਗਾ ਮੁੱਕੇਬਾਜ਼ੀ ਦੀ ਖੇਡ ਦਾ, ਜਿਸ ਦਾ ਪੇਸ਼ੇਵਰ ਸਰੂਪ ਯਾਨੀ ਕਿ ਪ੍ਰੋਫੈਸ਼ਨਲ ਸਰੂਪ ਜਿਹੜਾ ਆ ਉਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਦਾ ਹੈ। ਇਹੀ ਕਾਰਨ ਹੈ ਕਿ ਮੈਨੀ ਪੈਕੀਆਓ, ਫਲੋਇਡ ਮੇਵੈਦਰ ਜੂਨੀਅਰ ਅਤੇ ਟਾਈਸਨ ਫਿਊਰੀ ਵਰਗੇ ਪੇਸ਼ੇਵਰ ਮੁੱਕੇਬਾਜ਼ਾਂ ਦਾ ਨਾਂ ਦੁਨੀਆ ਭਰ ਵਿੱਚ ਪ੍ਰਚਲਿਤ ਹੈ ਅਤੇ ਮੁੱਕੇਬਾਜ਼ੀ ਦਾ ਇਹੀ ਪੇਸ਼ੇਵਰ ਸਰੂਪ ਸਾਡੇ ਭਾਰਤ ਦੇਸ਼ ਵਿੱਚ ਵੀ ਬਹੁਤ ਜ਼ਿਆਦਾ ਚਰਚਿਤ ਹੋ ਰਿਹਾ ਹੈ। ਸਾਡੇ ਇੱਥੋਂ ਦੇ ਨੌਜਵਾਨ ਮੁੱਕੇਬਾਜ਼ ਵੀ ਪੇਸ਼ੇਵਰ ਸਰੂਪ ਨੂੰ ਅਪਣਾ ਰਹੇ ਨੇ, ਆਪਣੇ ਜੌਹਰ ਵਿਖਾ ਰਹੇ ਨੇ ਅਤੇ ਉਹਨਾਂ ਨੌਜਵਾਨ ਪੇਸ਼ੇਵਰ ਮੁੱਕੇਬਾਜ਼ਾਂ ਵਿੱਚੋਂ ਇੱਕ ਅੱਜ ਸਾਡੇ ਕੋਲ ਮੌਜੂਦ ਹੈ, ਜਿਨ੍ਹਾਂ ਨਾਲ ਇਸੇ ਵਿਸ਼ੇ ਉੱਤੇ ਗੱਲਬਾਤ ਕਰਾਂਗੇ ਕਿ ਮੁੱਕੇਬਾਜ਼ੀ ਦੀ ਖੇਡ ਦਾ ਪੇਸ਼ੇਵਰ ਸਰੂਪ ਇਸ ਵੇਲੇ ਕਿੰਨਾ ਜ਼ਿਆਦਾ ਚਰਚਿਤ ਹੋ ਰਿਹਾ ਹੈ। ਗੱਲਬਾਤ ਕਰਨ ਲਈ ਅੱਜ ਸਾਡੇ ਕੋਲ ਮੌਜੂਦ ਨੇ ਨੌਜਵਾਨ ਅੰਤਰਰਾਸ਼ਟਰੀ ਪੱਧਰ ਦੇ ਪੇਸ਼ੇਵਰ ਮੁੱਕੇਬਾਜ਼ ਚੰਦਨਦੀਪ ਸਿੰਘ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਆਪਾਂ ਗੱਲ ਕਰਾਂਗੇ ਪੇਸ਼ੇਵਰ ਮੁੱਕੇਬਾਜ਼ੀ ਦੀ, ਇਹਦੇ ਸਰੂਪ ਦੀ, ਇਹਦੇ ਪ੍ਰਚਲਿਤ ਹੋਣ ਦੇ ਕਾਰਨਾਂ ਦੀ, ਪਰ ਸ਼ੁਰੂ ਕਰਾਂਗੇ ਤੁਹਾਡੇ ਤੋਂ। ਤੁਸੀਂ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਤੁਹਾਡਾ ਜਨਮ ਕਿੱਥੋਂ ਦਾ ਹੈ?
ਮੇਰਾ ਨਾਮ ਚੰਦਨਦੀਪ ਸਿੰਘ ਹੈ ਅਤੇ ਮੈਂ SBS ਨਗਰ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਦਾ ਰਹਿਣ ਵਾਲਾ ਹਾਂ।
ਜੀ।
ਐਂਡ ਮੈਂ ਜਲੰਧਰ ਵਿੱਚ ਬਾਕਸਿੰਗ ਕਰਦਾ ਹਾਂ।
ਜੀ।
ਅਤੇ ਮੈਂ ਕਾਫੀ ਵਾਰ ਆਪਣੇ ਸਟੇਟ ਨੂੰ ਐਂਡ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਹੈ ਬਾਕਸਿੰਗ ਦੇ ਸਹਾਰੇ।
ਜੀ। ਸੋ ਨਵਾਂ ਸ਼ਹਿਰ ਦਾ ਤੁਹਾਡਾ ਜਨਮ ਹੈ, ਤੁਹਾਡਾ ਇਲਾਕਾ ਹੈ ਤੇ ਉੱਥੋਂ ਤੁਸੀਂ ਅੱਗੇ ਵਧੇ ਹੋ।
ਹਾਂਜੀ ਸਰ। ਹਾਂਜੀ ਸਰ।
ਤੇ ਮੁੱਕੇਬਾਜ਼ੀ ਦੀ ਖੇਡ ਵੱਲ ਕਿਵੇਂ ਆਉਣਾ ਹੋਇਆ? ਕੋਈ ਅਜਿਹੇ ਕਾਰਨ ਸਾਨੂੰ ਦੱਸੋ ਜਾਂ ਕੋਈ ਮੁੱਕੇਬਾਜ਼ ਜਿਨ੍ਹਾਂ ਦੀ ਖੇਡ ਵੇਖ ਕੇ ਤੁਸੀਂ ਪ੍ਰਭਾਵਿਤ ਹੋਏ, ਜਿਨ੍ਹਾਂ ਨੂੰ ਵੇਖ ਕੇ ਲੱਗਾ ਕਿ ਮੈਂ ਵੀ ਇਸ ਖੇਤਰ 'ਚ ਅੱਗੇ ਵਧਣਾ ਹੈ?
ਬਹੁਤ ਸਾਰੇ ਫਾਈਟਸ ਵਗੈਰਾ ਦੇਖਦਾ ਸੀ, ਮੈਨੂੰ ਫਾਈਟਸ ਦਾ ਬਹੁਤ ਜ਼ਿਆਦਾ ਸ਼ੌਕੀਨ ਸੀਗਾ ਮੈਂ।
ਹੂੰ।
ਜਿਵੇਂ ਲਾਈਕ ਬਰੂਸ ਲੀ ਨੂੰ ਦੇਖ ਦੇਖ ਕੇ ਮੈਂ ਬਹੁਤ, ਮੈਨੂੰ ਬਰੂਸ ਲੀ ਬਹੁਤ ਪਸੰਦ ਸੀਗਾ, ਜੈਕੀ ਚੈਨ।
ਜੀ। ਜੀ।
ਫਿਰ ਹੌਲੀ ਹੌਲੀ ਮੈਂ ਬਾਕਸਿੰਗ ਵੱਲ ਤੁਰ ਪਿਆ, ਲਾਈਕ ਮਾਈਕ ਟਾਈਸਨ ਨੂੰ ਦੇਖ ਦੇਖ, ਮੁਹੰਮਦ ਅਲੀ, ਫਲੋਇਡ ਮੇਵੇਦਰ ਨੂੰ ਦੇਖ ਦੇਖ।
ਹੂੰ ਹੂੰ। ਜੀ। ਹੂੰ ਹੂੰ।
ਐਂਡ ਬਟ ਮੈਂ ਆਪਣੇ ਪਾਪਾ ਜੀ ਦੇ ਨਾਲ ਦੁਕਾਨ ਵਿੱਚ ਕੰਮ ਕਰਦਾ ਹੁੰਦਾ ਸੀ, ਉਹਨਾਂ ਨਾਲ ਹੈਲਪ ਕਰਾਉਣੀ ਐਂਡ
ਜੀ।
ਬਟ ਮੇਰਾ ਜ਼ਿਆਦਾਤਰ ਮਨ ਨਹੀਂ ਲੱਗਦਾ ਹੁੰਦਾ ਸੀ, ਕਿਉਂਕਿ ਮੈਂ ਕੰਮ ਤਾਂ ਕਰਦਾ ਹੁੰਦਾ ਸੀ ਬਟ ਮੇਰਾ ਧਿਆਨ ਕਿਤੇ ਹੋਰ ਰਹਿੰਦਾ ਸੀਗਾ, ਬੋਕਸਿੰਗ ਵੱਲ, ਕੋਈ ਫਾਈਟ ਸੀਨ ਵੱਲ।
ਜੀ। ਹੂੰ ਹੂੰ ਹੂੰ
ਮੈਂ ਉੱਥੇ ਵੀ ਫੋਨ 'ਚ ਫਾਈਟਸ ਦੇਖਦਾ ਰਹਿੰਦਾ ਸੀ।
ਜੀ।
ਹਾਂਜੀ ਸਰ। ਅਤੇ ਮੈਂ ਇੱਕ ਦਿਨ ਬਾਪੂ ਨੂੰ ਕਿਹਾ ਕਿ ਪਾਪਾ ਜੀ, ਕਿ ਮੈਂ ਬੋਕਸਿੰਗ ਕਰਨਾ ਚਾਹੁੰਦਾ ਹਾਂ, ਮੇਰਾ ਜ਼ਿਆਦਾ ਮਨ ਨਹੀਂ ਲੱਗਦਾ ਦੁਕਾਨ 'ਤੇ।
ਹੂੰ ਜੀ।
ਅਤੇ ਫਿਰ ਉਸ ਤੋਂ ਬਾਅਦ ਜਦ ਸਕੂਲ ਪਾਸ ਆਊਟ ਕਰਨ ਤੋਂ ਬਾਅਦ ਮੈਂ ਕਾਲਜ ਲੱਭਣ ਲੱਗ ਪਿਆ ਜਿੱਥੇ ਬੋਕਸਿੰਗ ਦਾ ਕੋਚ ਹੋਵੇ ਐਂਡ ਕੋਈ ਮੈਨੂੰ ਸਿਖਾ ਸਕੇ।
ਜੀ। ਹੂੰ ਹੂੰ
ਫਿਰ ਬਹੁਤ ਜ਼ਿਆਦਾ ਘੁੰਮੇ ਨਵਾਂ ਸ਼ਹਿਰ 'ਚ ਤਾਂ ਕੋਈ ਵੀ ਨਹੀਂ ਮਿਲਿਆ, ਬੋਕਸਿੰਗ ਕੋਚ ਕੋਈ ਸੀਗਾ ਨਹੀਂ।
ਜੀ।
ਫਿਰ ਲੱਭਦੇ ਲੱਭਦੇ ਸਿੱਧਾ ਜਲੰਧਰ ਜਾ ਕੇ।
ਜੀ। ਸੋ ਨਵਾਂ ਸ਼ਹਿਰ ਤੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ ਤੇ ਮੁੱਕੇਬਾਜ਼ੀ ਫਿਰ ਤੁਹਾਨੂੰ ਜਲੰਧਰ ਲੈ ਆਈ ਤੇ ਜਲੰਧਰ ਆ ਕੇ ਫਿਰ ਤੁਸੀਂ ਇਸ ਖੇਡ ਦੀਆਂ ਬਾਰੀਕੀਆਂ ਸਿੱਖੀਆਂ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਇੱਥੇ ਫਿਰ ਤੁਸੀਂ ਜਲੰਧਰ ਵਿੱਚ ਕੋਚਿੰਗ ਹਾਸਲ ਕੀਤੀ।
ਹਾਂਜੀ।
ਉਸ ਸਮੇਂ ਬਾਰੇ ਦੱਸੋ ਕਿ ਉਸ ਵੇਲੇ ਤੁਹਾਡੀ ਉਮਰ ਤਕਰੀਬਨ ਕਿੰਨੀ ਕੁ ਸੀ ਜਦੋਂ ਤੁਸੀਂ ਕੋਚਿੰਗ ਲੈਣੀ ਸ਼ੁਰੂ ਕੀਤੀ ਤੇ ਉਸ ਸਮੇਂ ਦਾ ਤਜਰਬਾ ਸਾਡੇ ਨਾਲ ਸਾਂਝਾ ਕਰੋ।
ਹਾਂਜੀ ਸਰ। ਮੈਂ ਉਸ ਵੇਲੇ 20 ਸਾਲ ਦਾ ਹੁੰਦਾ ਸੀ ਜੀ।
ਅੱਛਾ ਜੀ।
ਅਤੇ ਪਹਿਲਾਂ ਪਹਿਲਾਂ ਮੈਂ ਕਾਫੀ ਜ਼ਿਆਦਾ ਮੋਟਾ ਹੁੰਦਾ ਸੀ, ਅਨਫਿਟ ਹੁੰਦਾ ਸੀ।
ਅੱਛਾ ਜੀ।
ਹਾਂਜੀ। ਅਤੇ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕੀਤੀ ਮੈਂ ਉਸ ਵੇਲੇ ਤਾਂ।
ਜੀ।
ਜ਼ਿਆਦਾਤਰ ਭੱਜ ਵੀ ਨਹੀਂ ਹੁੰਦਾ ਸੀ ਮੇਰੇ ਤੋਂ, ਸਾਹ ਬਹੁਤ ਚੜ੍ਹ ਜਾਂਦਾ ਹੁੰਦਾ ਸੀ।
ਹੂੰ ਜੀ।
ਫਿਰ ਕਾਫੀ ਵਾਰ ਮੈਂ ਬਿਮਾਰ ਵੀ ਰਿਹਾ, ਦੋ ਵਾਰ ਮੈਨੂੰ ਡੇਂਗੂ ਹੋ ਚੁੱਕਿਆ ਸੀਗਾ।
ਜੀ।
ਬਟ ਫਿਰ ਵੀ ਮੈਂ ਫਟਾਫਟ ਘਰ ਜਾ ਕੇ ਰਿਕਵਰੀ ਕਰਕੇ ਵਾਪਸ ਆ ਜਾਂਦਾ ਹੁੰਦਾ ਸੀਗਾ।
ਜੀ। ਜੀ।
ਦੋ ਵਾਰ ਡੇਂਗੂ ਹੋ ਗਿਆ ਸੀਗਾ ਮੈਨੂੰ।
ਹੂੰ
ਅਤੇ ਉਸ ਤੋਂ ਬਾਅਦ ਮੈਂ ਬਟ ਹਾਰ ਨਹੀਂ ਮੰਨੀ। ਮੇਰੇ ਪਾਪਾ ਜੀ ਮੈਨੂੰ ਹੌਸਲਾ ਦਿੰਦੇ ਰਹੇ, ਮੇਰੇ ਦੋਸਤ ਮੈਨੂੰ ਹੌਸਲਾ ਦਿੰਦੇ ਰਹੇ ਐਂਡ ਮੇਰੇ ਕੋਚਿਸ ਮੈਨੂੰ ਹੌਸਲਾ ਦਿੰਦੇ ਰਹੇ।
ਜੀ। ਜੀ।
ਅਤੇ ਹੌਲੀ ਹੌਲੀ ਕਰਕੇ ਮੈਂ ਥੋੜ੍ਹਾ ਥੋੜ੍ਹਾ ਫਿੱਟ ਹੋਣ ਲੱਗ ਪਿਆ।
ਹੂੰ
ਅਤੇ ਮੈਂ ਸੋਚਿਆ ਨਹੀਂ, ਕਰਦੇ ਹਾਂ ਕੁਛ ਯਾਰ, ਹੁਣ ਹੌਲੀ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਫਿਰ ਕੁਛ ਨਾ ਕੁਛ ਬਣ ਜੇ ਤਾਂ ਠੀਕ, ਕੋਈ ਨਹੀਂ।
ਹੂੰ ਜੀ।
ਹਾਂਜੀ।
ਸੋ ਬੜੀਆਂ ਚੁਣੌਤੀਆਂ ਦਾ ਤੁਸੀਂ ਸਾਹਮਣਾ ਕੀਤਾ, ਕਾਫੀ ਦੁਸ਼ਵਾਰੀਆਂ ਨੂੰ ਪਾਰ ਲੰਘ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਤੇ ਇਸ ਸਮੁੱਚੇ ਸਫ਼ਰ ਦੌਰਾਨ ਫਿਰ ਤੁਸੀਂ ਕਾਫੀ ਮਿਹਨਤ ਕੀਤੀ ਤੇ ਖੇਡਣਾ ਸ਼ੁਰੂ ਕੀਤਾ।
ਹਾਂਜੀ ਸਰ। ਹਾਂਜੀ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਹੁਣ ਉਸ ਸਮੇਂ ਬਾਰੇ ਗੱਲ ਕਰੀਏ ਕਿ ਜਦੋਂ ਤੁਸੀਂ ਮੁੱਕੇਬਾਜ਼ੀ ਦੀ ਖੇਡ ਵਿੱਚ ਆਪਣਾ ਪਹਿਲਾ ਮੁਕਾਬਲਾ ਜਾਂ ਪਹਿਲਾ ਮੈਚ ਖੇਡਿਆ, ਉਸ ਸਮੇਂ ਬਾਰੇ ਦੱਸੋ, ਉਸ ਸਮੇਂ ਤੁਹਾਡੀ ਉਮਰ ਕਿੰਨੀ ਕੁ ਸੀ?
ਉਸ ਸਮੇਂ 21 ਸਾਲ ਦਾ ਸੀ ਮੈਂ।
ਤੇ ਜੀ।
ਐਂਡ ਸੱਚ ਦੱਸਾਂ, ਮੈਂ ਪਹਿਲੀ ਫਾਈਟ ਤਾਂ ਮੈਂ ਲੋਸ ਹੀ ਕੀਤੀ, ਕਿਉਂਕਿ ਜ਼ਿਆਦਾ ਐਕਸਪੀਰੀਅੰਸ ਨਹੀਂ ਸੀ।
ਅੱਛਾ ਜੀ। ਹੂੰ
ਮੈਂ ਨਰਵਸ ਹੋ ਗਿਆ, ਬਟ ਮੈਂ ਕਿਸੇ ਨੂੰ ਦੱਸਿਆ ਨਹੀਂ, ਬਟ ਉਸ ਵੇਲੇ ਮੈਂ ਰੋਇਆ ਵੀ।
ਅੱਛਾ ਜੀ।
ਅਤੇ ਉਸ ਦਿਨ ਉਸ ਦਿਨ ਤੋਂ ਬਾਅਦ ਮੈਂ ਸਹੁੰ ਖਾ ਲਈ ਕਿ ਨਹੀਂ, ਮੈਂ ਬਹੁਤ ਜ਼ਿਆਦਾ ਮਿਹਨਤ ਕਰਾਂਗਾ, ਆਪਣੀ ਗੇਮ 'ਚ ਸੁਧਾਰ ਕਰਾਂਗਾ ਐਂਡ ਮੈਂ ਆਪਣੇ ਮਾਤਾ ਪਿਤਾ ਅਤੇ ਕੋਚਿਸ ਦਾ, ਆਪਣੇ ਸਟੇਟ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂਗਾ ਜੀ।
ਹੂੰ ਜੀ।
ਹਾਂਜੀ ਸਰ।
ਸੋ ਇਸ ਤੋਂ ਬਾਅਦ ਵੀ ਤੁਸੀਂ ਮਿਹਨਤ ਕੀਤੀ, ਹੋਰ ਜ਼ਿਆਦਾ ਮਿਹਨਤ ਕੀਤੀ, ਜਿੰਨੀ ਪਹਿਲਾਂ ਕਰ ਰਹੇ ਸੀ ਉਸ ਤੋਂ ਜ਼ਿਆਦਾ ਮਿਹਨਤ ਕਰਕੇ ਵੀ ਤੁਸੀਂ ਅੱਗੇ ਵਧਣਾ ਸ਼ੁਰੂ ਕੀਤਾ।
ਹਾਂਜੀ ਸਰ। ਹਾਂਜੀ ਸਰ।
ਇਹ ਤੋਂ ਬਾਅਦ ਫਿਰ ਤੁਹਾਡਾ ਜਿੱਤ ਦਾ ਸਿਲਸਿਲਾ ਜਦੋਂ ਸ਼ੁਰੂ ਹੋਇਆ, ਤੁਸੀਂ ਮੁਕਾਬਲੇ ਜਿੱਤਣੇ ਸ਼ੁਰੂ ਕੀਤੇ, ਉਸ ਬਾਰੇ ਦੱਸੋ ਕਿ ਉਸ ਤੋਂ ਬਾਅਦ ਫਿਰ ਤੁਸੀਂ ਕਿਹੜੇ-ਕਿਹੜੇ ਹੋਰ ਪੱਧਰ ਉੱਤੇ ਖੇਡੇ ਹੋ, ਸੂਬਾ ਪੱਧਰ ਉੱਤੇ ਤੇ ਕੌਮੀ ਪੱਧਰ ਉੱਤੇ?
ਹਾਂਜੀ ਸਰ। ਹਾਂਜੀ ਸਰ। ਮੇਰੇ ਕੋਚਿਸ ਮੈਨੂੰ ਕਹਿਣ ਲੱਗ ਪਏ, ਤੂੰ ਪ੍ਰੋਫੈਸ਼ਨਲ ਵਿੱਚ ਪੈ ਜਾ, ਤੇਰੀ ਗੇਮ ਪ੍ਰੋਫੈਸ਼ਨਲ ਵਾਸਤੇ ਠੀਕ ਹੈ, ਤੇਰੇ ਮੁੱਕਿਆਂ 'ਚ ਪਾਵਰ ਹੈ ਐਂਡ ਹੁਣ ਥੋੜ੍ਹਾ ਬਹੁਤਾ ਸਕਿੱਲਫੁੱਲ ਵੀ ਹੋਣ ਲੱਗ ਪਿਆ ਤੂੰ।
ਹੂੰ ਜੀ। ਹੂੰ ਹੂੰ
ਮੈਂ ਆਪਣੇ ਕੋਚਿਸ ਦੀ ਗੱਲ ਮੰਨ ਕੇ ਪ੍ਰੋਫੈਸ਼ਨਲ ਵੱਲ ਪੈ ਗਿਆ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਪਹਿਲੀ ਫਾਈਟ ਦਿੱਲੀ ਵਿੱਚ ਮਿਲੀ ਸੀ।
ਜੀ। ਅੱਛਾ ਜੀ।
ਹਾਂਜੀ, ਉਹ ਫਾਈਟ ਮੈਂ ਜੱਜਸ ਡਿਸੀਜ਼ਨ ਨਾਲ ਜਿੱਤੀ।
ਅੱਛਾ ਜੀ।
ਹਾਂਜੀ ਸਰ। ਅਤੇ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਮਤਲਬ ਚੜ੍ਹਾਈ ਹੋਣ ਲੱਗ ਪਈ ਮੇਰੀ ਪ੍ਰੋਫੈਸ਼ਨਲ ਵਿੱਚ।
ਹੂੰ ਜੀ।
ਮੈਨੂੰ ਕੁਛ ਕੁਛ ਕੋਚਿਸ ਜਾਣਨ ਲੱਗ ਪਏ ਪ੍ਰੋਫੈਸ਼ਨਲ ਪੱਧਰ 'ਚ, ਮੇਰਾ ਨਾਮ ਲੈ ਕੇ ਬੁਲਾਉਂਦੇ ਸੀ, ਹਾਲਾਂਕਿ ਮੈਂ ਨਹੀਂ ਉਹਨਾਂ ਨੂੰ ਜਾਣਦਾ ਸੀ, ਬਟ ਉਹ ਮੈਨੂੰ ਜਾਣਦੇ ਸੀ।
ਜੀ ਜੀ।
ਮੈਨੂੰ ਕਾਫੀ ਖੁਸ਼ੀ ਮਹਿਸੂਸ ਹੁੰਦੀ ਸੀ।
ਜੀ।
ਫਿਰ ਹੌਲੀ ਹੌਲੀ ਹਰਿਆਣੇ ਵਿੱਚ ਮਿਲੀਆਂ ਫਾਈਟਾਂ, ਹਿਮਾਚਲ ਵਿੱਚ।
ਜੀ ਜੀ। ਹੂੰ
ਹਿਮਾਚਲ ਵਿੱਚ ਸੋਲਨ ਵਿੱਚ ਸਾਡੀ ਫਾਈਟ ਹੋਈ ਸੀ।
ਅੱਛਾ ਜੀ।
ਉੱਥੇ ਬੰਦਾ ਸੀਗਾ ਏਸ਼ੀਆ ਚੈਂਪੀਅਨ।
ਜੀ।
ਏਸ਼ੀਆ ਚੈਂਪੀਅਨ ਸੀ, ਉਸਨੇ ਕਾਫੀ ਬੈਲਟ ਜਿੱਤੀ ਹੋਈਆਂ ਸੀ, ਬਟ ਮੈਂ ਉਸਦੇ ਨਾਲ ਫਾਈਟ ਕੀਤੀ ਐਂਡ ਫਾਈਟ ਡਰਾਅ ਹੋ ਗਈ ਸਾਡੀ।
ਹੂੰ ਜੀ।
ਉਹ ਏਸ਼ੀਆ ਚੈਂਪੀਅਨ ਸੀ। ਸੋ ਇੱਥੋਂ ਮੈਂ ਥੋੜ੍ਹਾ ਹੋਰ ਫੇਮਸ ਹੋਣ ਲੱਗ ਪਿਆ ਪ੍ਰੋਫੈਸ਼ਨਲ ਵਿੱਚ।
ਹੂੰ ਜੀ।
ਸੋ ਇਹ ਸਿਲਸਿਲਾ ਸੀ ਆਪਣਾ।
ਸੋ ਵਾਕਈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਤੁਹਾਡੇ ਨਾਂ ਤੋਂ ਲੋਕੀ ਤੁਹਾਨੂੰ ਜਾਣਨ ਤੇ ਤੁਹਾਡਾ ਨਾਂ ਲੈ ਕੇ ਤੁਹਾਨੂੰ ਬੁਲਾਉਣ ਲੱਗਣ, ਜਦੋਂ ਤੁਸੀਂ ਖਾਸ ਤੌਰ 'ਤੇ ਨਵੇਂ-ਨਵੇਂ ਆਏ ਹੋ।
ਹਾਂਜੀ। ਹਾਂਜੀ ਸਰ। ਹਾਂਜੀ ਹਾਂਜੀ।
ਤੇ ਤੁਸੀਂ ਜ਼ਿਕਰ ਕੀਤਾ ਪ੍ਰੋਫੈਸ਼ਨਲ ਦਾ, ਯਾਨੀ ਕਿ ਪੇਸ਼ੇਵਰ ਦਾ, ਕਿ ਮੁੱਕੇਬਾਜ਼ੀ ਦੇ ਪੇਸ਼ੇਵਰ ਸਰੂਪ ਵਿੱਚ ਤੁਸੀਂ ਆਏ।
ਹਾਂਜੀ ਸਰ।
ਦੂਜਾ ਹੁੰਦਾ ਹੈ ਜੀ ਐਮੈਚਿਓਰ ਮੁੱਕੇਬਾਜ਼ੀ, ਤੇ ਇਹਨਾਂ ਦੋਵਾਂ ਦੇ ਵਿੱਚ ਕੀ ਫਰਕ ਹੁੰਦਾ ਹੈ?
ਹਾਂਜੀ ਸਰ।
ਪੇਸ਼ੇਵਰ ਸਰੂਪ ਜਿਹੜਾ ਤੁਸੀਂ ਅਪਣਾਇਆ, ਜਿਹਦੀ ਆਪਾਂ ਸ਼ੁਰੂ ਵਿੱਚ ਗੱਲ ਵੀ ਕੀਤੀ ਸੀ, ਉਸ ਦੀ ਖਾਸੀਅਤ ਦੱਸੋ ਕਿ ਇਹ ਐਮੈਚਿਓਰ ਤੋਂ ਕਿਵੇਂ ਅਲੱਗ ਹੁੰਦਾ ਹੈ, ਕੀ ਫਰਕ ਹੁੰਦਾ ਹੈ ਦੋਵਾਂ 'ਚ?
ਹਾਂਜੀ ਸਰ। ਬਾਕਸਿੰਗ ਜਿਵੇਂ ਦੋ ਤਰ੍ਹਾਂ ਦੀ ਹੁੰਦੀ ਹੈ ਨਾ ਜੀ, amateur fight and professional boxing.
ਜੀ।
Amateur ਵਿੱਚ 3-3 ਮਿੰਟ ਦੇ ਤਿੰਨ ਰਾਊਂਡ ਹੁੰਦੇ ਆ ਐਂਡ ਪ੍ਰੋਫੈਸ਼ਨਲ ਵਿੱਚ 3-3 ਮਿੰਟ ਦੇ 12 ਰਾਊਂਡ ਹੁੰਦੇ ਆ।
ਜੀ। ਅੱਛਾ ਜੀ।
ਐਂਡ ਪ੍ਰੋਫੈਸ਼ਨਲ ਵਿੱਚ ਜੋ ਗਲਵਜ਼ ਹੁੰਦੇ ਆ, ਉਹ ਬਹੁਤ ਉਸ ਦੇ ਵਿੱਚ ਬਹੁਤ ਘੱਟ, ਜ਼ਿਆਦਾ ਘੱਟ ਹੀ ਫੋਮ ਹੁੰਦੀ ਹੈ, ਬਹੁਤ ਜ਼ਿਆਦਾ ਘੱਟ ਫੋਮ ਹੁੰਦੀ ਹੈ, ਜਿਸ ਦੇ ਨਾਲ ਉਸ ਨਾਲ ਮੂੰਹ ਸੁੱਜ ਜਾਂਦਾ ਹੈ, ਮਾਸ ਸੁੱਜ ਜਾਂਦਾ ਹੈ, ਕੱਟ ਵੀ ਪੈ ਜਾਂਦੇ ਹੈ।
ਹਾਂਜੀ। ਅੱਛਾ ਜੀ। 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 ਜੀ।
ਬਟ ਐਮੇਚੋਰ ਫਾਈਟ ਇੰਨੀ ਜ਼ਿਆਦਾ ਬਰੂਟਲ ਨਹੀਂ ਹੁੰਦੀ ਹੈ, ਬਟ ਉਸ ਵਿੱਚ ਸਕਿੱਲਫੁਲ ਬੰਦੇ ਹੁੰਦੇ ਹੈ।
ਹੂੰ।
ਉਸਦੀ ਫੋਰਮ ਬਹੁਤ ਜ਼ਿਆਦਾ ਹੁੰਦੀ ਹੈ ਗਲਵਜ਼ਾਂ ਦੀ।
ਜੀ।
ਗਲਵਜ਼ ਦੀ ਫੋਰਮ ਬਹੁਤ ਜ਼ਿਆਦਾ ਹੁੰਦੀ ਹੈ।
ਹਾਂਜੀ।
ਤੁਸੀਂ ਦੇਖੋਗੇ ਜ਼ਿਆਦਾ ਲੱਗੂਗੀ ਨਹੀਂ, ਬਟ ਹਾਂ ਅੰਦਰ ਦਿਮਾਗ ਹਿਲ ਜਾਏਗਾ ਤੁਹਾਡਾ ਜੇ ਉਹ ਪਊਗਾ ਤੁਹਾਡੇ ਪੰਚ।
ਹੂੰ ਹੂੰ।
ਇਸ ਤਰ੍ਹਾਂ ਦੇ ਬਸ ਆਹੀ ਡਿਫਰੈਂਸ ਹੈ।
ਜੀ।
ਕੁਛ ਕੁਛ ਰੂਲਸ ਦੇ ਵੀ ਹੁੰਦੇ ਆ ਡਿਫਰੈਂਸ।
ਜੀ।
ਬਸ।
ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਇਮੈਚੁਰ ਮੁੱਕੇਬਾਜ਼ੀ ਹੈ, ਉਹਦੇ ਵਿੱਚ ਜਿਹੜਾ ਮੁੱਕੇਬਾਜ਼ ਆ ਉਹ ਕਿਸੇ ਸੂਬੇ ਦੀ ਜਾਂ ਕਿਸੇ ਦੇਸ਼ ਦੀ ਪ੍ਰਤੀਨਿਧਤਾ ਕਰ ਰਿਹਾ ਹੁੰਦਾ ਹੈ, ਪਰ ਪ੍ਰੋਫੈਸ਼ਨਲ ਦੇ ਵਿੱਚ ਉਹ ਆਜ਼ਾਦਾਨਾ ਤੌਰ 'ਤੇ ਆਪਣੇ ਪੱਧਰ ਉੱਤੇ ਆਪਣੇ ਨਾਂ ਹੇਠ ਖੇਡ ਰਿਹਾ ਹੁੰਦਾ ਹੈ।
ਹਾਂਜੀ। ਹਾਂਜੀ।
ਇਹ ਚੀਜ਼ ਵੀ ਸਹੀ ਹੈ?
ਹਾਂਜੀ ਸਰ, ਸਹੀ ਹੈ।
ਜੀ। ਸੋ ਜਿਹੜੀ ਪੇਸ਼ੇਵਰ ਮੁੱਕੇਬਾਜ਼ੀ ਹੈ, ਉਹਦੇ ਵਿੱਚ ਮੁੱਕੇਬਾਜ਼ ਜਿਹੜਾ ਆ ਉਹ ਆਪਣੇ ਪੱਧਰ ਉੱਤੇ ਆਪਣੇ ਆਪ ਦੀ ਹੀ ਪ੍ਰਤੀਨਿਧਤਾ ਕਰ ਰਿਹਾ ਹੁੰਦਾ ਹੈ।
ਹਾਂਜੀ ਸਰ।
ਅਤੇ ਇੱਕ ਚੀਜ਼ ਆਪਾਂ ਫਰਕ ਹੋਰ ਵੀ ਵੇਖਦੇ ਹਾਂ ਕਿ ਜਿਹੜੀ ਸਧਾਰਨ ਕਿਸਮ ਦੀ ਮੁੱਕੇਬਾਜ਼ੀ ਹੈ ਜਾਂ ਇਮੈਚੁਰ ਮੁੱਕੇਬਾਜ਼ੀ, ਉਹਦੇ ਵਿੱਚ ਦੋ ਰੰਗਾਂ ਦਾ ਇਸਤੇਮਾਲ ਹੁੰਦਾ ਹੈ, ਲਾਲ ਅਤੇ ਨੀਲਾ।
ਹਾਂਜੀ। ਹਾਂਜੀ ਸਰ।
ਅਤੇ ਜਿਹੜੀ ਪੇਸ਼ੇਵਰ ਮੁੱਕੇਬਾਜ਼ੀ, ਉਹਦੇ ਵਿੱਚ ਇੱਦਾਂ ਦੇ ਕੋਈ ਪੱਕੇ ਰੰਗ ਤਾਂ ਨਹੀਂ ਹੁੰਦੇ ਮੁੱਕੇਬਾਜ਼ਾਂ ਦੇ?
ਨਹੀਂ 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 ਨਹੀਂ, ਉਹਦੇ 'ਚ ਰੰਗ ਨਹੀਂ ਹੁੰਦੇ।
ਜੀ।
ਸਰ, ਐਮੇਚੋਰ ਫਾਈਟ ਗੌਰਮੈਂਟ ਵੱਲੋਂ ਕਰਾਈ ਜਾਂਦੀਆਂ ਨੇ ਅਤੇ ਪ੍ਰੋਫੈਸ਼ਨਲ ਫਾਈਟ ਉਹ ਕਲੱਬ ਵੱਲੋਂ ਖੇਲੀ ਜਾਂਦੀ ਹੈ।
ਜੀ। ਹਾਂਜੀ। ਜੀ।
ਅਤੇ ਐਮੇਚੋਰ ਫਾਈਟ 'ਚ ਦੋ ਦੋ ਰੰਗ ਦੇ ਡਿਫਰੈਂਸ ਹੁੰਦੇ ਆ ਬਸ।
ਜੀ।
ਅਤੇ ਪ੍ਰੋਫੈਸ਼ਨਲ 'ਚ ਕੋਈ ਵੀ ਰੰਗ ਓਪਨ 'ਚ ਖੇਡਿਆ ਜਾਂਦਾ ਹੈ, ਓਨਲੀ ਸ਼ੋਰਟਸ ਪਾ ਕੇ।
ਜੀ। ਜੀ।
ਅਤੇ ਬਾਕੀ ਉਹ 'ਚ ਸੈਂਡੋ ਵੀ ਚੱਲਦੀ ਹੈ ਐਮੇਚੋਰ ਵਿੱਚ ਵਗੈਰਾ, ਇਹੀ ਡਿਫਰੈਂਸ ਹੈ ਬਸ।
ਜੀ। ਜੀ। ਜੀ।
ਹਾਂਜੀ।
ਸੋ ਕਹਿਣ ਨੂੰ ਇਹ ਵੀ ਕਿਹਾ ਜਾ ਸਕਦਾ ਕਿ ਖੁੱਲ੍ਹ ਜ਼ਿਆਦਾ ਆ, ਦਾਇਰਾ ਜ਼ਿਆਦਾ ਵੱਡਾ ਆ ਪੇਸ਼ੇਵਰ ਮੁੱਕੇਬਾਜ਼ੀ ਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੀ।
ਇਹਦੇ 'ਚ ਪ੍ਰੋਫੈਸ਼ਨਲ ਵਿੱਚ ਬਹੁਤ ਜ਼ਿਆਦਾ ਬਰੂਟਲਤਾ ਹੁੰਦੀ ਹੈ।
ਹੂੰ।
ਇਹ 'ਚ ਜਦੋਂ ਤੱਕ ਬੰਦੇ ਦੇ ਗੋਡੇ ਜ਼ਮੀਨ ਨੂੰ ਟੱਚ ਨਹੀਂ ਹੁੰਦੇ, ਉਦੋਂ ਤੱਕ ਰੈਫਰੀ ਨੇ ਬਸ ਨਹੀਂ ਕਹਿਣੀ, ਰੈਫਰੀ ਨੇ ਸਟੋਪ ਨਹੀਂ ਕਰਾਉਣਾ।
ਹੂੰ। ਅੱਛਾ ਜੀ। ਜੀ।
ਐਮੇਚੋਰ 'ਚ ਤੁਸੀਂ ਮੁੱਕੇ ਮਾਰੀ ਜਾਓ, ਮਾਰੀ ਜਾਓ, ਰੈਫਰੀ ਨੇ ਆਪਣੇ ਆਪ ਸਟੋਪ ਕਰਾ ਦੇਣਾ ਹੈ ਅਤੇ ਉਹ ਉਸ ਬੰਦੇ ਦੀ ਕਾਊਂਟਿੰਗ ਸ਼ੁਰੂ ਹੋ ਜਾਣੀ ਹੈ।
ਹਾਂਜੀ। ਅੱਛਾ ਜੀ। ਜੀ।
ਇਹ ਸਭ ਹੈ।
ਜੀ।
ਅਤੇ ਐਮੇਚੋਰ ਪ੍ਰੋਫੈਸ਼ਨਲ 'ਚ ਉਹ ਜਦ ਤੱਕ ਬੰਦਾ ਥੱਲੇ ਨਹੀਂ ਡਿੱਗਦਾ ਜਾਂ ਉਸਦੀ ਬੱਸ ਨਹੀਂ ਹੁੰਦੀ ਹੈ, ਉਦੋਂ ਤੱਕ ਉਸਨੇ ਸਟੋਪ ਨਹੀਂ ਕਰਾਉਣਾ ਰੈਫਰੀ ਨੇ।
ਜੀ। ਹਾਂਜੀ। ਜੀ। ਸੋ ਬਹੁਤ ਫਰਕ ਹੈ ਦੋਹਾਂ ਤਰ੍ਹਾਂ ਦੀ ਮੁੱਕੇਬਾਜ਼ੀ ਦੇ ਵਿੱਚ।
ਹਾਂਜੀ ਸਰ। ਹਾਂਜੀ।
ਅਤੇ ਮੁੱਕੇਬਾਜ਼ੀ ਦੇ ਵਿੱਚ ਵੱਖ-ਵੱਖ ਭਾਰ ਵਰਗ ਵੀ ਹੁੰਦੇ ਆ।
ਹਾਂਜੀ ਸਰ।
ਅਤੇ ਤੁਸੀਂ ਕਿਹੜੇ ਭਾਰ ਵਰਗ ਵਿੱਚ ਖੇਡਣਾ ਸ਼ੁਰੂ ਕੀਤਾ ਸੀ? ਹੁਣ ਤੱਕ ਉਸੇ ਭਾਰ ਵਰਗ ਵਿੱਚ ਖੇਡ ਰਹੇ ਹੋ ਜਾਂ ਤੁਸੀਂ ਉਹਦੇ ਵਿੱਚ ਤਬਦੀਲੀ ਵੀ ਲਿਆਂਦੀ?
ਨਹੀਂ ਸਰ, ਸਭ ਤੋਂ ਪਹਿਲਾਂ ਮੈਂ ਲਾਈਟ weight ਦਾ ਸੀਗਾ, 63 kg weight 'ਚ ਖੇਡਦਾ ਹੁੰਦਾ ਸੀ।
ਅੱਛਾ ਜੀ। ਜੀ।
ਬਟ ਹੁਣ ਮੈਂ ਆਪਣਾ weight ਵੈਲਟਰ weight ਕੱਟਤਾ ਹੈ, ਇਹ 67 ਹੁੰਦਾ ਜੋ ਕਿ।
ਅੱਛਾ ਜੀ। ਅੱਛਾ ਜੀ।
ਜੀ, ਸ਼ੁਰੂ ਸ਼ੁਰੂ 'ਚ ਮੈਂ ਥੋੜ੍ਹਾ ਬਿਮਾਰ ਕਰਕੇ ਥੋੜ੍ਹਾ ਮੈਂ ਵੀਕ ਹੋ ਗਿਆ ਸੀ, ਜਿਸ ਦੇ ਨਾਲ ਮੇਰਾ weight ਕੋਈ ਘੱਟ ਵੀ ਸੀ।
ਹਾਂਜੀ ਹਾਂਜੀ।
ਹੁਣ ਮੈਂ ਥੋੜ੍ਹਾ ਆਪਣਾ ਖੁਰਾਕ ਲੈਣੀ ਸ਼ੁਰੂ ਕੀਤੀ ਹੈ ਅਤੇ ਗੇਮ ਵਗੈਰਾ ਸੁਧਾਰੀ ਹੈ ਅਤੇ ਥੋੜ੍ਹਾ ਮੈਂ ਆਪਣਾ weight ਵਧਾਇਆ ਅਤੇ ਥੋੜ੍ਹਾ weight ਵਧਾ ਕੇ ਖੇਡਦਾ 67 ਵੈਲਟਰ weight 'ਚ ਖੇਡਦਾ ਮੈਂ।
ਹਾਂਜੀ। ਜੀ। ਜੀ। ਜੀ।
ਹਾਂਜੀ।
ਇਸ ਤੋਂ ਬਾਅਦ ਆਪਾਂ ਗੱਲ ਇਹ ਕਰਾਂਗੇ ਕਿ ਹੁਣ ਤੁਸੀਂ ਪੇਸ਼ੇਵਰ ਮੁੱਕੇਬਾਜ਼ੀ 'ਚ ਪੈ ਗਏ ਹੋ ਤੇ ਵੱਖ-ਵੱਖ ਮੁਕਾਬਲੇ ਖੇਡ ਲਏ, ਫਿਰ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਗਏ ਹੋ।
ਹਾਂਜੀ ਸਰ। ਜੀ। ਹਾਂਜੀ ਸਰ।
ਉਸ ਮੁਕਾਬਲੇ ਬਾਰੇ ਦੱਸੋ ਜਿਹੜਾ ਤੁਸੀਂ ਕੌਮਾਂਤਰੀ ਪੱਧਰ ਉੱਤੇ ਖੇਡਿਆ, ਕੌਮਾਂਤਰੀ ਮੁੱਕੇਬਾਜ਼ਾਂ ਦੇ ਨਾਲ ਜਿੱਥੇ ਤੁਸੀਂ ਰਿੰਗ ਸਾਂਝੀ ਕੀਤੀ।
ਹਾਂਜੀ ਸਰ। ਮੈਨੂੰ ਸਰ ਪ੍ਰਮੋਟਰਸ ਦਾ ਇੱਕ ਦਿਨ ਫੋਨ ਆਇਆ ਸੀ ਕਿ ਚੰਦਨ, ਉਹਨਾਂ ਦਾ ਨਾਮ ਪ੍ਰਵੀਨ ਕੁਮਾਰ ਸਰ ਹੈ ਸਰ।
ਜੀ। ਜੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਹੁਣ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਹੂੰ।
ਐਂਡ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ ਕਿ ਚੰਦਨ, ਤੇਰੀ ਫਾਈਟ ਹੈ, ਮੈਂ ਤੇਰੀ ਫਾਈਟ ਰਖਾਈ ਹੈ ਬੰਗਲਾਦੇਸ਼, ਤੇਰੀ ਗੇਮ ਬਹੁਤ ਸੋਹਣੀ ਹੈ,
ਅੱਛਾ ਜੀ।
ਮੈਨੂੰ ਪੂਰਾ ਯਕੀਨ ਹੈ ਕਿ ਤੂੰ ਉੱਥੇ ਆ ਕੇ ਬਹੁਤ ਵਧੀਆ ਪਰਫੋਰਮੈਂਸ ਦੇਂਗਾ। ਮੈਂ ਕਿਹਾ ਠੀਕ ਹੈ, thank you sir, ਤੁਸੀਂ ਮੈਨੂੰ ਇੰਨਾ ਲਾਇਕ ਸਮਝਿਆ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਸਾਰਾ ਵੀਜ਼ਾ ਵੀ ਫ੍ਰੀ ਕੀਤਾ ਵਗੈਰਾ, ਮੈਨੂੰ ਉੱਥੇ ਡਾਈਟ ਵਗੈਰਾ ਵੀ ਸਾਰੀ ਸਾਡੀ ਫ੍ਰੀ ਹੁੰਦੀ ਸੀ ਉੱਥੇ।
ਜੀ। ਹੂੰ।
ਐਂਡ ਸਾਨੂੰ ਡਰਾਈਵਰ ਲੈਣ ਆਉਂਦਾ ਹੁੰਦਾ ਸੀ, ਡਰਾਈਵਰ ਛੱਡ ਕੇ ਜਾਂਦਾ ਸੀ, ਲੈਣ ਆਉਂਦਾ ਹੁੰਦਾ ਸੀ।
ਜੀ।
ਅਤੇ ਉੱਥੇ ਇਮੋਨ ਟੋਂਗਾ ਚੈਂਕ ਨਾਮ ਦਾ ਇੱਕ ਬਾਕਸਰ ਸੀ, ਮੇਰੀ ਉਸ ਦੇ ਨਾਲ ਫਾਈਟ ਸੀ। ਮੇਨ ਇਵੈਂਟਸ ਮੇਰਾ ਹੀ ਸੀ, ਮੇਨ ਇਵੈਂਟ ਸੀ ਮੇਰਾ।
ਅੱਛਾ ਜੀ। ਅੱਛਾ ਜੀ।
ਐਂਡ ਉਸ ਦੇ ਨਾਲ ਫਾਈਟ ਲਗਾਈ ਐਂਡ ਉਸ ਬੰਦੇ ਨੇ ਬਹੁਤ ਜ਼ਿਆਦਾ ਨੌਕਆਊਟ ਮਾਰੇ, ਬਟ ਉਹ ਮੈਨੂੰ ਨੌਕਆਊਟ ਨਹੀਂ ਕਰ ਸਕਿਆ, ਇੰਨਾ ਮੈਂ ਕਹਿ ਸਕਾਂ।
ਅੱਛਾ ਜੀ।
ਬਟ ਉਸਨੇ ਮੈਨੂੰ ਥੱਲੇ ਜ਼ਰੂਰ ਗਿਰਾਤਾ ਸੀ।
ਹੂੰ।
ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਉੱਠ ਖੜ੍ਹਿਆ ਸੀਗਾ ਅਤੇ ਮੈਂ ਨੌਕਆਊਟ ਨਹੀਂ ਹੋਇਆ।
ਅੱਛਾ ਜੀ।
ਮੈਂ ਫੁੱਲ ਰਾਊਂਡ ਦੇ ਫੁੱਲ ਦੇ ਫੁੱਲ ਰਾਊਂਡ ਖੇਲੇ ਐਂਡ ਮੈਂ ਵੀ ਉਸਦੇ ਬਲੀਡਿੰਗ ਕੀਤੀ ਕੱਢੀ ਨੱਕ ਤੋਂ, ਬਲੀਡਿੰਗ ਕੱਢੀ।
ਹੂੰ। ਜੀ ਜੀ।
ਐਂਡ ਉਸਨੇ ਵੀ ਮੇਰੇ ਨਾਲ ਹੈਂਡਸ਼ੇਕ ਕੀਤਾ, ਮੇਰੇ ਨਾਲ ਗਲੇ ਲੱਗਿਆ, ਗਲਵੱਕੜੀ ਪਾਈ ਐਂਡ ਬੋਲਿਆ ਕਿ you are the very tough boxer.
ਜੀ। ਹੂੰ ਹੂੰ।
ਸੋ ਇਹੀ ਸੀ ਸਰ, ਮੈਨੂੰ ਇਹ ਸਾਰਾ ਐਕਸਪੀਰੀਅੰਸ ਸੀ, ਬਹੁਤ ਵਧੀਆ ਐਕਸਪੀਰੀਅੰਸ ਸੀ ਮੇਰਾ ਉੱਥੇ ਜਾਣਾ।
ਜੀ।
ਜੀ।
ਸੋ ਇਹ ਤੁਹਾਨੂੰ ਕੌਮਾਂਤਰੀ ਪੱਧਰ ਦਾ ਵੀ ਤਜਰਬਾ ਹੋ ਚੁੱਕਾ ਹੈ, ਕੌਮਾਂਤਰੀ ਪੱਧਰ ਦੇ ਮੁੱਕੇਬਾਜ਼ ਦੇ ਨਾਲ ਮੰਚ ਸਾਂਝਾ ਕੀਤਾ ਤੁਸੀਂ, ਬਹੁਤ ਕੁਝ ਤੁਸੀਂ ਇਹ ਤੋਂ ਵੀ ਸਿੱਖਿਆ।
ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ
ਤੇ ਅਭਿਆਸ ਫਿਰ ਕਿੰਨਾ ਕਰਨਾ ਪੈਂਦਾ ਇੱਕ ਦਿਨ ਦੇ ਵਿੱਚ? ਪੇਸ਼ੇਵਰ ਮੁੱਕੇਬਾਜ਼ ਦੀ ਜੇਕਰ ਆਪਾਂ ਗੱਲ ਕਰੀਏ, ਕਿੰਨੇ ਸੈਸ਼ਨ ਲਾਉਣੇ ਪੈਂਦੇ ਆ, ਕਿੰਨਾ ਸਮਾਂ ਇੱਕ ਦਿਨ ਵਿੱਚ ਔਸਤਨ ਤੁਹਾਨੂੰ ਦੇਣਾ ਪੈਂਦਾ?
ਸਰ। ਸੱਚ ਦੱਸਾਂ, ਇੰਨੀਆਂ ਸੱਟਾਂ ਸਾਨੂੰ ਫਾਈਟਾਂ ਵਿੱਚ, ਕੰਪੀਟੀਸ਼ਨ ਵਿੱਚ ਨਹੀਂ ਲੱਗਦੀ, ਜਿੰਨੀਆਂ ਸੱਟਾਂ ਸਾਨੂੰ ਪ੍ਰੈਕਟਿਸ ਵਿੱਚ ਲੱਗਦੀ ਹੈ।
ਹੂੰ। ਅੱਛਾ ਜੀ।
ਸੱਟਾਂ, ਥਕਾਨ, ਸਾਹ ਚੜ੍ਹ ਜਾਣਾ, ਇਹ ਸਾਨੂੰ ਉੱਥੇ ਸਭ ਤੋਂ ਜ਼ਿਆਦਾ ਇਹ ਪ੍ਰੋਬਲਮ ਜ਼ਿਆਦਾ ਫੇਸ ਕਰਨੀ ਪੈਂਦੀ ਹੈ।
ਹੂੰ।
ਐਂਡ ਦਿਨ ਵੈਸੇ ਤਾਂ ਸਾਡੇ ਦਿਨ 'ਚ ਦੋ ਵਾਰ ਟ੍ਰੇਨਿੰਗ ਹੁੰਦੀ ਹੈ, ਸਵੇਰੇ ਐਂਡ ਸ਼ਾਮ।
ਹੂੰ।
ਅਸੀਂ 3-3 ਘੰਟੇ ਪ੍ਰੈਕਟਿਸ ਕਰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਰੈਸਟ ਸਾਡੀ ਸ਼ੁਰੂ ਹੁੰਦੀ ਹੈ।
ਅੱਛਾ ਜੀ।
ਐਂਡ ਮੈਂ ਕਾਲਜ ਵੀ ਜਾਂਦਾ ਹਾਂ, ਆਪਣਾ ਕਾਲਜ ਵੀ ਕਰਦਾ ਹਾਂ।
ਜੀ। ਜੀ।
ਅਤੇ ਮੈਂ ਜ਼ਿਆਦਾਤਰ ਹੈਵੀ ਵੇਟ ਵਾਲਿਆਂ ਨਾਲ ਫਾਈਟ ਲਗਾਉਂਦਾ ਹਾਂ ਤਾਂ ਕਿ ਮੈਂ ਕੰਪੀਟੀਸ਼ਨ ਵਿੱਚ ਮੈਨੂੰ ਮੇਰੇ ਵੇਟ ਦੇ ਨਾਲ ਜ਼ਿਆਦਾ ਮੁਸ਼ਕਿਲ ਨਾ ਆਵੇ।
ਜੀ। ਮੁਸ਼ਕਲ ਨਾ ਆਵੇ।
ਹਾਂਜੀ।
ਜੀ ਜੀ ਜੀ। ਇਹ ਵੀ ਬਹੁਤ ਵਧੀਆ ਤਕਨੀਕ ਤੁਸੀਂ ਵਰਤ ਰਹੇ ਹੋ, ਅਭਿਆਸ ਹੀ ਮੁਸ਼ਕਲ ਪੱਧਰ ਦਾ ਕਰਨਾ ਤਾਂ ਕਿ ਮੁਕਾਬਲੇ ਵਿੱਚ ਓਨਾ ਮੁਸ਼ਕਲ ਨਾ ਲੱਗੇ।
ਇਹ ਸਰ। ਹਾਂਜੀ। ਹਾਂਜੀ। ਹਾਂਜੀ ਸਰ।
ਤੇ ਮੁੱਕੇਬਾਜ਼ੀ ਦੀ ਜਦੋਂ ਗੱਲ ਹੁੰਦੀ ਹੈ ਤਾਂ ਆਪਾਂ ਵੇਖਦੇ ਹਾਂ, ਲੋਕਾਂ ਦੇ ਮਨਾਂ 'ਚ ਵੀ ਇਹ ਗੱਲ ਆਉਂਦੀ ਹੋਵੇਗੀ ਕਿ ਜ਼ਿਆਦਾ ਜ਼ੋਰ ਜਿਹੜਾ ਉਹ ਮੁੱਕਿਆਂ ਦਾ ਹੈ ਜਾਂ ਹੱਥਾਂ ਦਾ ਹੈ, ਬਾਹਾਂ ਦਾ ਜ਼ੋਰ ਲੱਗ ਰਿਹਾ ਜ਼ਿਆਦਾ।
ਹਾਂਜੀ ਸਰ।
ਪਰ ਕੀ ਜਦੋਂ ਆਪਾਂ ਅਭਿਆਸ ਕਰਦੇ ਹਾਂ ਤਾਂ ਸਿਰਫ ਸਰੀਰ ਦੇ ਇਸੇ ਹਿੱਸੇ ਉੱਪਰ ਆਪਾਂ ਕੇਂਦਰਿਤ ਰਹਿੰਦੇ ਹਾਂ ਜਾਂ ਸਿਰ ਤੋਂ ਪੈਰ ਤੱਕ ਸਮੁੱਚੀ ਟ੍ਰੇਨਿੰਗ ਕਰਦੇ ਹੋ ਤੁਸੀਂ?
ਨਹੀਂ ਸਰ, ਬਾਕਸਿੰਗ ਗੇਮ ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਗੇਮ ਹੈ।
ਜੀ।
ਇਸ ਦੇ ਵਿੱਚ ਫੁੱਟਵਰਕ ਵੀ ਹੁੰਦਾ ਹੈ ਐਂਡ ਹੈਡ ਮੂਵਮੈਂਟ ਵੀ ਹੁੰਦੀ ਹੈ।
ਹੂੰ। ਜੀ। ਬਿਲਕੁਲ।
ਅਤੇ ਸੋ ਇਸ ਦੇ ਵਿੱਚ ਸਾਨੂੰ ਫੁੱਲ ਬੋਡੀ ਦੀ ਪ੍ਰੈਕਟਿਸ ਕਰਨੀ ਪੈਂਦੀ ਹੈ।
ਹਾਂਜੀ।
ਅਤੇ ਬਾਕਸਿੰਗ 'ਚ ਕਾਰਡੀਓ ਵਰਕ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਸਟੈਮਿਨਾ ਐਂਡ ਪਾਵਰ ਵਾਸਤੇ।
ਅੱਛਾ ਜੀ। ਜੀ।
ਜਿਮਿੰਗ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ, ਬਟ ਕੁਛ ਹੱਦ ਤੱਕ, ਜ਼ਿਆਦਾ ਨਹੀਂ।
ਹੂੰ। ਅੱਛਾ ਜੀ।
ਜਿਮ ਜ਼ਿਆਦਾ ਨਹੀਂ ਲਗਾਉਂਦੇ, ਜ਼ਿਆਦਾਤਰ cardio work and boxing work.
ਜੀ। ਸੋ ਤਿਆਰੀ ਜਿਹੜੀ ਹੈ ਉਹ ਤੁਹਾਨੂੰ ਸਿਰ ਤੋਂ ਲੈ ਕੇ ਪੈਰ ਤੱਕ ਸਮੁੱਚੇ ਸਰੀਰ ਦੀ ਕਰਨੀ ਪੈਂਦੀ ਹੈ।
ਹਾਂਜੀ ਸਰ।
ਧਿਆਨ ਸਿਰਫ ਅਤੇ ਸਿਰਫ ਮੁੱਕਿਆਂ ਤੇ ਹੱਥਾਂ ਬਾਹਾਂ ਤੱਕ ਕੇਂਦਰਿਤ ਨਹੀਂ ਹੁੰਦਾ।
ਹਾਂਜੀ। ਹਾਂਜੀ ਸਰ।
ਤੇ ਤਿਆਰੀ ਦੇ ਨਾਲ ਨਾਲ ਫਿਰ ਡਾਈਟ ਦੀ ਬਹੁਤ ਵੱਡੀ ਲੋੜ ਹੁੰਦੀ ਹੈ। ਖੁਰਾਕ ਜਿਹੜੀ ਹੈ, ਚੰਗੀ ਖੁਰਾਕ ਹੋਣੀ ਚਾਹੀਦੀ ਹੈ ਤਾਂ ਕਿ ਸਰੀਰ ਦਾ ਜਿੰਨਾ ਜ਼ੋਰ ਲੱਗ ਰਿਹਾ ਹੈ ਉਸ ਨੂੰ ਉਨੀ ਖੁਰਾਕ ਵੀ ਮਿਲੇ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਸੋ ਕਿਹੋ ਜਿਹੀ ਖੁਰਾਕ ਹੁੰਦੀ ਹੈ ਤੁਹਾਡੀ ਇੱਕ ਪੇਸ਼ੇਵਰ ਮੁੱਕੇਬਾਜ਼ ਦੀ?
ਸਰ, ਖੁਰਾਕ ਤਾਂ ਮੈਂ ਦੱਸਾਂ, ਮੈਂ ਜ਼ਿਆਦਾਤਰ ਸਪਲੀਮੈਂਟ ਨਹੀਂ ਲਿੱਤੇ।
ਅੱਛਾ ਜੀ।
ਮੈਂ ਜ਼ਿਆਦਾ ਸਪਲੀਮੈਂਟ ਕਦੇ ਲਿੱਤੇ ਹੀ ਨਹੀਂ, ਕਿਉਂਕਿ ਮੈਂ ਸਪਲੀਮੈਂਟ ਜ਼ਿਆਦਾ ਅਫੋਰਡ ਨਹੀਂ ਕਰ ਸਕਦਾ ਸੀ ਮੈਂ, ਨਾ ਮੇਰੇ ਪੇਰੈਂਟਸ ਕਰ ਸਕਦੇ ਹੈ।
ਜੀ। ਹੂੰ। ਜੀ।
ਮੈਂ ਉੱਦਾਂ ਆਪਣੇ ਪਾਪਾ ਨੂੰ ਬੋਲਿਆ ਸੀ ਸਰ ਕਿ ਮੈਂ ਨਾ ਪਾਪਾ ਮੈਂ ਉਹ ਲੈਣਾ ਹੈ ਡੱਬਾ, ਬਟ ਪਾਪਾ ਨੇ ਰੇਟ ਸੁਣ ਕੇ ਮਨਾ ਕਰਤਾ ਸੀ। ਬਟ ਮੈਂ ਆਪਣੀ ਖੁਰਾਕ ਦੇਸੀ ਰੱਖੀ, ਘਰ ਦਾ ਖਾਣਾ, ਆਂਡੇ, ਚਿਕਨ, ਨੋਨ ਵੈਜ ਵਗੈਰਾ ਵੀ ਮੈਂ ਸ਼ੁਰੂ ਕੀਤਾ।
ਜੀ ਜੀ। ਜੀ।
ਐਂਡ ਉਸ ਦੇ ਨਾਲ ਮੈਂ ਆਪਣੀ ਸਿਹਤ ਬਣਾਈ ਐਂਡ ਗੇਮ ਵਿੱਚ ਥੋੜ੍ਹੀ ਹੋਰ ਪ੍ਰੋਗਰੈਸ ਅੱਗੇ ਵਧਾਇਆ।
ਜੀ।
ਐਂਡ ਉਸ ਤੋਂ ਬਾਅਦ ਜਦ ਮੇਰੀ ਬੰਗਲਾਦੇਸ਼ ਦੀ ਫਾਈਟ ਲੱਗੀ ਤਾਂ ਕਾਫੀ ਜ਼ਿਆਦਾ ਮਤਲਬ ਪਾਪਾ ਨੂੰ ਪ੍ਰਾਊਡ ਫੀਲ ਹੋਇਆ, ਮੇਰੇ ਪੇਰੈਂਟਸ ਨੂੰ ਪ੍ਰਾਊਡ ਫੀਲ ਹੋਇਆ।
ਹੂੰ ਹੂੰ। ਬਿਲਕੁਲ।
ਫਿਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਵੇ ਪ੍ਰੋਟੀਨ ਦਾ ਇੱਕ ਡੱਬਾ ਲਿਆ ਕੇ ਦੇ ਦਿੱਤਾ।
ਜੀ।
ਸੋ ਇਹ ਸੀ।
ਜੀ। ਸੋ ਹੌਲੀ ਹੌਲੀ ਸਫ਼ਰ ਅੱਗੇ ਵੱਧਦਾ ਹੈ ਤੇ ਜੀਵਨ ਸ਼ੈਲੀ ਵੀ ਨਾਲ ਜਿਹੜੀ ਆ ਉਹ ਮਾਇਨੇ ਰੱਖਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਖੁਰਾਕ ਦੀ ਆਪਾਂ ਗੱਲ ਕੀਤੀ, ਜੀਵਨ ਸ਼ੈਲੀ ਬਾਰੇ ਵੀ ਜ਼ਰੂਰ ਦੱਸੋ ਕਿ ਕਿਹੋ ਜਿਹਾ ਜੀਵਨ ਹੋਣਾ ਚਾਹੀਦਾ ਹੈ, ਸੌਣ ਦਾ ਸਮਾਂ, ਉੱਠਣ ਦਾ ਸਮਾਂ, ਉਹਦੇ ਵਿੱਚ ਕਿੰਨਾ ਕੁ ਅਨੁਸ਼ਾਸਨ ਚਾਹੀਦਾ ਹੈ ਖੇਡ ਵਿੱਚ ਸਫਲ ਹੋਣ ਲਈ?
ਹਾਂਜੀ। ਹਾਂਜੀ ਸਰ। ਹਾਂਜੀ ਸਰ। ਸਰ, ਡਿਸਿਪਲਿਨ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਜ਼ਿੰਦਗੀ ਵਿੱਚ।
ਹੂੰ ਹੂੰ।
ਜੇ ਤੁਹਾਡੀ ਜ਼ਿੰਦਗੀ 'ਚ ਡਿਸਿਪਲਿਨ ਨਹੀਂ ਹੈ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ ਹੋ।
ਬਿਲਕੁਲ।
ਤੁਸੀਂ ਸਰ ਉਹੀ ਮਤਲਬ ਨੀਂਦ ਪੂਰੀ ਨਹੀਂ ਕਰਨੀ ਜਾਂ ਫਿਰ ਫੋਨ 'ਚ ਹੀ ਵੜੇ ਰਹਿਣਾ, ਅੱਖਾਂ ਖਰਾਬ ਕਰ ਲੈਣੀਆਂ, ਅਤੇ ਫਿਰ ਭਾਵੇਂ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰੋ, ਨਹੀਂ ਬਣ ਸਕਦੇ ਤੁਸੀਂ ਸਰ।
ਹੂੰ। ਹਾਂਜੀ। ਹੂੰ ਹੂੰ। ਬਿਲਕੁਲ।
ਡਿਸਿਪਲਿਨ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਲਾਈਕ ਅਸੀਂ ਡਿਮਿਟਰੀ ਬਿਵੋਲ ਨੂੰ ਲੈ ਲਓ, ਉਹਦੇ 'ਚ ਇੰਨਾ ਜ਼ਿਆਦਾ ਹੈ ਨਹੀਂ, ਬਟ ਉਹ ਬੰਦਾ ਡਿਸਿਪਲਿਨ ਦਾ ਹੈ ਉਹ ਬੰਦਾ, ਅਤੇ ਅੱਜ ਉਹ ਵਰਲਡ ਚੈਂਪੀਅਨ ਬਣਿਆ ਹੋਇਆ ਹੈ।
ਹਾਂਜੀ। ਹੂੰ। ਜੀ।
ਅਤੇ ਲਾਈਕ ਖਬੀਬ ਨੂਰਮਾਗੋਮੈਦੋਵ ਨੂੰ ਵੀ ਦੇਖ ਸਕਦੇ ਹੋ ਤੁਸੀਂ, UFC player ਹੈ ਸਰ।
ਹਾਂਜੀ। ਹਾਂਜੀ।
ਉਹ ਬੰਦਾ ਵੀ ਬਹੁਤ ਜ਼ਿਆਦਾ ਡਿਸਪਲਿਨ ਵਾਲਾ ਬੰਦਾ ਹੈ।
ਹੂੰ।
ਉਸ ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਡਿਸਪਲਿਨ ਹੈ। ਸੋ ਮੈਂ ਉਹਨਾਂ ਨੂੰ ਦੇਖ ਦੇਖ ਕੇ ਇੰਸਪਾਇਰ ਹੁੰਦਾ ਰਹਿੰਦਾ ਸਰ।
ਜੀ ਜੀ।
ਇਹ ਸਰ।
ਸੋ ਜਿੰਨੇ ਵੀ ਵਿਸ਼ਵ ਪੱਧਰੀ ਖਿਡਾਰੀ ਆ, ਜੋ ਜੇਤੂ ਬਣੇ, ਜਿਨ੍ਹਾਂ ਨੇ ਵੱਖ-ਵੱਖ ਖਿਤਾਬ ਜਿੱਤੇ ਆ, ਉਹਨਾਂ ਨੇ ਨਾਲ ਜੀਵਨ ਵੀ ਆਪਣਾ ਵਧੀਆ ਰੱਖਿਆ ਤੇ ਇੱਕ ਤਰੀਕੇ ਨਾਲ ਖੇਡ ਨੂੰ ਸਮਰਪਿਤ ਹੋ ਕੇ ਹੀ ਉਹਨਾਂ ਨੇ ਜੀਵਨ ਬਤੀਤ ਕੀਤਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਸ਼ਾਇਦ ਇਹੀ ਵਜ੍ਹਾ ਹੈ ਕਿ ਉਹ ਕਾਮਯਾਬ ਵੀ ਹੋਏ।
ਹਾਂਜੀ ਸਰ।
ਤੇ ਹੁਣ ਜਦੋਂ ਤੁਸੀਂ ਕੌਮਾਂਤਰੀ ਪੱਧਰ ਉੱਤੇ ਮੁੱਕੇਬਾਜ਼ੀ ਦੇ ਮੁਕਾਬਲਿਆਂ ਵਿੱਚ ਹਿੱਸਾ ਲਿਆ, ਕੌਮਾਂਤਰੀ ਹਾਲਾਤ ਵੀ ਵੇਖੇ, ਬਾਹਰਲੇ ਦੇਸ਼ਾਂ ਦੇ ਮੁੱਕੇਬਾਜ਼ਾਂ ਦੇ ਨਾਲ ਜਦੋਂ ਤੁਸੀਂ ਮੈਚ ਖੇਡੇ ਆ, ਉਸ ਤੋਂ ਤੁਹਾਨੂੰ ਕੀ ਤਜਰਬਾ ਹਾਸਲ ਹੋਇਆ ਕਿ ਸਾਡੇ ਇੱਥੇ ਦੀ ਮੁੱਕੇਬਾਜ਼ੀ ਤੇ ਬਾਹਰਲੇ ਦੇਸ਼ਾਂ ਦੀ ਜਾਂ ਕੌਮਾਂਤਰੀ ਪੱਧਰ ਦੀ ਮੁੱਕੇਬਾਜ਼ੀ 'ਚ ਕਿੰਨਾ ਕੁ ਫਰਕ ਹੈ ਇਸ ਵੇਲੇ?
ਹਾਂਜੀ ਸਰ। ਹਾਂਜੀ ਸਰ।
ਫਰਕ ਆਪਾਂ ਘੱਟ ਕੀਤਾ ਜਾਂ ਹਾਲੇ ਉਨਾ ਹੀ ਕਾਇਮ ਆ? ਇਹਦੇ ਬਾਰੇ ਤੁਸੀਂ ਕੀ ਮਹਿਸੂਸ ਕੀਤਾ?
ਸਰ, ਬਹੁਤ ਜ਼ਿਆਦਾ ਫਰਕ ਹੈ ਉਹਨਾਂ ਦੀ ਟ੍ਰੇਨਿੰਗ 'ਚ ਵੀ, ਉਹਨਾਂ ਦੀ ਖੁਰਾਕ 'ਚ ਵੀ ਬਹੁਤ ਜ਼ਿਆਦਾ ਫਰਕ ਹੈ।
ਅੱਛਾ ਜੀ। ਜੀ।
ਇਹ ਉਹ ਜ਼ਿਆਦਾਤਰ ਨੋਨ ਵੈਜ ਬਹੁਤ ਬਹੁਤ ਖਾਂਦੇ ਹੈ।
ਹੂੰ।
ਮੈਂ ਬੰਗਲਾਦੇਸ਼ ਜਾ ਕੇ ਆਇਆ, ਉੱਥੇ ਨੋਨ ਵੈਜ ਹੀ ਚੱਲਦਾ।
ਜੀ। ਜੀ।
ਵੈਜ ਦੇ ਨਾਂ 'ਤੇ ਉੱਥੇ ਸਿਰਫ ਫਰੂਟ ਹੈ।
ਹੂੰ।
ਸੋ ਨੋਨ ਵੈਜ ਉਹ ਡਾਇਟ 'ਚ ਨੋਨ ਵੈਜ ਹੀ ਲੈਂਦੇ ਆ, ਜਿਸ 'ਤੇ ਵਰਕ ਬਹੁਤ ਜ਼ਿਆਦਾ ਹਾਰਡ ਲਗਾਉਂਦੇ ਉਹ, ਜੋ ਕਿ ਜ਼ਿਆਦਾਤਰ ਇੰਡੀਆ ਵਿੱਚ ਸਾਨੂੰ ਇੰਨਾ ਨਹੀਂ ਦੇਖਣ ਨੂੰ ਮਿਲਦਾ।
ਜੀ।
ਮੈਂ ਨਹੀਂ ਕਹਿੰਦਾ ਕਿ ਨਹੀਂ, ਬਿਲਕੁਲ ਨਹੀਂ ਮਿਲਦਾ, ਬਹੁਤ ਜ਼ਿਆਦਾ ਮਿਹਨਤੀ ਹੈ, ਬਟ ਉਹ ਜ਼ਿਆਦਾ ਨਹੀਂ।
ਹੂੰ। ਹਾਂਜੀ।
ਬਟ ਅੱਜ ਕੱਲ੍ਹ ਦੀ ਪੀੜ੍ਹੀ ਨਹੀਂ ਹੈ ਉਸ ਤਰ੍ਹਾਂ ਦੀ, ਜ਼ਿਆਦਾਤਰ ਫੋਨ 'ਚ ਵੜੇ ਰਹੋਗੇ ਜਾਂ ਕੁਛ ਕੁਛ ਕੁ ਨਸ਼ਿਆਂ 'ਚ ਲੱਗ ਗਏ ਹੈ।
ਜੀ। ਹੂੰ।
ਇਹ ਡਿਫਰੈਂਸ ਹੈ ਉਹਨਾਂ ਦਾ ਅਤੇ ਸਾਡੇ ਵਿੱਚ।
ਜੀ।
ਹਾਂਜੀ ਸਰ।
ਸੋ ਹਾਲੇ ਵੀ ਕਾਫੀ ਮਿਹਨਤ ਕੀਤੇ ਜਾਣ ਦੀ ਲੋੜ ਆ, ਕਾਫੀ ਕੁਝ ਹੋਰ ਕੀਤਾ ਜਾਣਾ ਜ਼ਰੂਰੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ।
ਤੇ ਆਪਾਂ ਜਦੋਂ ਗੱਲ ਕਰ ਰਹੇ ਸੀ ਪੇਸ਼ੇਵਰ ਮੁੱਕੇਬਾਜ਼ੀ ਦੀ, ਤਾਂ ਆਪਾਂ ਇਸ ਨੁਕਤੇ ਨੂੰ ਚਰਚਾ ਵਿੱਚ ਲਿਆਂਦਾ ਸੀ ਕਿ ਜਿਹੜੀ ਪੇਸ਼ੇਵਰ ਮੁੱਕੇਬਾਜ਼ੀ, ਇਹਦੇ ਵਿੱਚ ਖਿਡਾਰੀ ਆਪਣੇ ਪੱਧਰ ਉੱਤੇ ਖੇਡਦਾ ਆ, ਆਪਣੇ ਆਪ ਦੀ ਪ੍ਰਤੀਨਿਧਤਾ ਕਰ ਰਿਹਾ ਹੁੰਦਾ, ਆਪਣੀ ਟੀਮ ਉਹ ਆਪ ਹੀ ਹੁੰਦਾ।
ਹਾਂਜੀ ਸਰ। ਹਾਂਜੀ।
ਸੋ ਅਜਿਹੇ ਵਿੱਚ ਉਹਨੂੰ ਸਮਰਥਨ ਦੀ ਬਹੁਤ ਲੋੜ ਪੈਂਦੀ ਹੈ, ਭਾਵੇਂ ਗੱਲ ਹੋਵੇ ਪਰਿਵਾਰ ਦੇ ਸਮਰਥਨ ਦੀ ਜਾਂ ਸਪਾਂਸਰ ਦੀ, ਕਿਉਂਕਿ ਤੁਹਾਡੇ ਪਿੱਛੇ ਕੋਈ ਖੜਾ ਹੋਣਾ ਜ਼ਰੂਰੀ ਹੈ ਜੋ ਤੁਹਾਡੀ ਮਦਦ ਵੀ ਕਰ ਸਕੇ, ਤੁਹਾਨੂੰ ਸਹੂਲਤ ਵੀ ਪ੍ਰਦਾਨ ਕਰ ਸਕੇ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਠੀਕ ਹੈ।
ਸੋ ਪੇਸ਼ੇਵਰ ਸਰੂਪ ਮੁੱਕੇਬਾਜ਼ੀ ਦਾ ਹੀ ਨਹੀਂ, ਕੋਈ ਵੀ ਖੇਡ ਹੋਵੇ, ਉਹਦੇ ਵਿੱਚ ਸਪਾਂਸਰ ਦਾ ਹੋਣਾ ਕਿੰਨਾ ਜ਼ਰੂਰੀ ਹੈ?
ਹਾਂਜੀ ਸਰ।
ਇੱਕ ਚੰਗਾ ਤੁਹਾਡੇ ਨਾਲ ਸਪਾਂਸਰ ਜਿਹੜਾ ਖੜਿਆ ਹੋਵੇ, ਕੀ ਇਹ ਜ਼ਰੂਰੀ ਹੈ?
ਹਾਂਜੀ ਸਰ।
ਕਿੰਨੀ ਅਹਿਮੀਅਤ ਹੈ?
ਸਰ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿਸੇ ਦਾ ਸਪੋਂਸਰ, ਕਿਸੇ ਦਾ ਸਾਥ ਸਰਕਾਰ ਵੱਲੋਂ ਵੀ ਅਤੇ ਪੇਰੈਂਟਸ ਵੱਲੋਂ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਸੇ ਦਾ ਸਾਥ ਮਿਲਣਾ, ਕਿਉਂਕਿ ਮੈਂ ਕਾਫੀ ਜ਼ਿਆਦਾ ਇਹੋ ਜਿਹੇ ਪਲੇਅਰ ਵੀ ਦੇਖੇ ਜਿਹੜੇ ਓਲੰਪਿਕਸ ਵੀ ਖੇਲੇ ਹੈ ਅਤੇ ਉਹਨਾਂ ਨੂੰ ਜ਼ਿਆਦਾ ਸਹੂਲਤ ਵੀ ਨਹੀਂ ਮਿਲੀ।
ਹੂੰ। ਜੀ। ਜੀ। ਹੂੰ। ਅੱਛਾ ਜੀ। ਹੂੰ।
ਮੈਂ ਕੁਛ ਕਈ ਦੇਖੇ, ਕੋਈ ਗੋਲ ਗੱਪੇ ਦੀ ਰੇਹੜੀ ਲਗਾ ਰਹੇ ਓਲੰਪੀਅਨ।
ਅੱਛਾ ਜੀ।
ਓਲੰਪੀਅਨਸ ਗੋਲ ਗੱਪੇ ਦੀ ਰੇਹੜੀ ਲਗਾ ਰਹੇ ਹੈ, ਜੋ ਕਿ ਬਹੁਤ ਜ਼ਿਆਦਾ ਇੱਕ ਖਰਾਬ ਖਰਾਬ ਹਾਂਜੀ ਹਾਂਜੀ ਹਾਂਜੀ, ਮੰਦਭਾਗੀ ਗੱਲ ਹੈ।
ਹੂੰ। ਮੰਦਭਾਗੀ ਗੱਲ ਹੈ ਜੀ। ਜੀ, ਸੋ ਆਰਥਿਕ ਤੌਰ 'ਤੇ ਖਿਡਾਰੀ ਨੂੰ ਸਮਰਥਨ ਮਿਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਖਿਡਾਰੀ ਜਿਹੜਾ ਉਹ ਪਰਿਵਾਰਕ ਤੌਰ 'ਤੇ ਮਜ਼ਬੂਤ ਨਹੀਂ ਹੁੰਦਾ।
ਹਾਂਜੀ ਸਰ। ਹਾਂਜੀ। ਹਾਂਜੀ ਸਰ।
ਇਹ ਚੀਜ਼ ਆਪਾਂ ਬਹੁਤ ਸਾਰੇ ਕਿੱਸਿਆਂ ਵਿੱਚ, ਬਹੁਤ ਸਾਰੇ ਜੀਵਨ ਜਦੋਂ ਆਪਾਂ ਪੜ੍ਹਦੇ ਹਾਂ, ਉਹਨਾਂ ਵਿੱਚ ਆਪਾਂ ਵੇਖ ਚੁੱਕੇ ਹਾਂ, ਸੁਣ ਚੁੱਕੇ ਹਾਂ, ਜਾਣ ਚੁੱਕੇ ਹਾਂ। ਸੋ ਸਮਰਥਨ ਹੋਣਾ ਖਿਡਾਰੀ ਨੂੰ ਬਹੁਤ ਜ਼ਰੂਰੀ ਹੈ, ਭਾਵੇਂ ਸਰਕਾਰ ਦੀ ਤਰਫੋਂ ਹੋਵੇ ਜਾਂ ਫਿਰ ਸਪਾਂਸਰ ਦੀ ਤਰਫੋਂ ਹੋਵੇ।
ਹਾਂਜੀ ਸਰ।
ਤੇ ਗੱਲ ਜਦੋਂ ਆਪਾਂ ਕਰਦੇ ਹਾਂ ਸਾਡੇ ਪੰਜਾਬ ਦੇ ਖੇਡ ਢਾਂਚੇ ਦੀ, ਖੇਡ ਮਾਹੌਲ ਦੀ, ਤੁਸੀਂ ਨਵਾਂ ਸ਼ਹਿਰ ਤੋਂ ਉੱਠੇ ਹੋ, ਜਲੰਧਰ ਤੱਕ ਤੁਸੀਂ ਆਏ ਹੋ, ਇਹ ਲੰਮਾ ਸਫ਼ਰ ਤੁਸੀਂ ਤੈਅ ਕੀਤਾ ਆ, ਖੇਡ ਵਿੱਚ ਵੀ ਤੈਅ ਕੀਤਾ।
ਹਾਂਜੀ। ਹਾਂਜੀ ਸਰ। ਹਾਂਜੀ ਸਰ।
ਤੁਸੀਂ ਕੀ ਵੇਖਿਆ ਕਿ ਸਾਡੇ ਪੰਜਾਬ ਵਿੱਚ ਜਿਹੜੇ ਨੌਜਵਾਨ ਆ ਉਹ ਖੇਡਾਂ ਵੱਲ ਨੂੰ ਆ ਰਹੇ ਆ, ਖਾਸ ਕਰ ਮੁੱਕੇਬਾਜ਼ੀ ਵੱਲ ਕਿੰਨਾ ਕੁ ਰੁਝਾਨ ਆ ਆਲੇ ਦੁਆਲੇ ਜੋ ਤੁਸੀਂ ਵੇਖਿਆ?
ਹਾਂਜੀ ਸਰ। ਹਾਂਜੀ। ਹਾਂਜੀ ਸਰ, ਹੁਣ ਆ ਰਹੇ ਹੈ, ਪਹਿਲਾਂ ਤਾਂ ਨਹੀਂ ਸੀ, ਹੁਣ ਹੌਲੀ ਹੌਲੀ ਵੱਧ ਰਿਹਾ, ਪ੍ਰੋਗਰੈਸ ਹੋ ਰਿਹਾ ਹੈ।
ਅੱਛਾ ਜੀ। ਜੀ।
ਜਿਵੇਂ ਲਾਈਕ ਨੀਰਜ ਗੋਇਤ ਜੀ ਨੂੰ ਦੇਖ ਲਓ, ਸਾਡੀ ਇੰਡੀਆ ਦੇ ਬੋਕਸਰ ਹੈ, ਪ੍ਰੋਫੈਸ਼ਨਲ ਬਾਕਸਿੰਗ ਕਰਦੇ, ਉਹਨਾਂ ਕਰਕੇ ਹੀ ਕਾਫੀ ਜ਼ਿਆਦਾ ਪ੍ਰਮੋਸ਼ਨ ਹੋਈ ਹੈ ਬਾਕਸਿੰਗ ਦੀ ਇੰਡੀਆ ਵਿੱਚ।
ਜੀ। ਹਾਂਜੀ। ਜੀ। ਜੀ।
ਸੋ ਉਹਨਾਂ ਨੂੰ ਦੇਖ ਦੇਖ ਕੇ ਵੀ ਕਾਫੀ ਜ਼ਿਆਦਾ ਬੱਚੇ ਬਾਕਸਿੰਗ ਵੱਲ ਆ ਰਹੇ ਹੈ ਐਂਡ ਹੋਰ ਗੇਮਾਂ ਵੱਲ ਵੀ ਆ ਰਹੇ ਹੈ।
ਜੀ। ਜੀ। ਹੂੰ।
ਸੋ ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ।
ਜੀ। ਸੋ ਇਸ ਵੇਲੇ ਹੌਲੀ ਹੌਲੀ ਆਉਣੇ ਸ਼ੁਰੂ ਹੋ ਚੁੱਕੇ ਆ, ਪਰ ਇਹਦੇ ਵਿੱਚ ਵੀ ਤੁਸੀਂ ਹੋਰ ਸੰਭਾਵਨਾ ਵੇਖਦੇ ਹੋ ਕਿ ਸੁਧਾਰ ਹੋਣਾ ਚਾਹੀਦਾ ਹੈ ਹੋਰ ਅੱਗੇ,
ਹਾਂਜੀ ਸਰ। ਹਾਂਜੀ ਸਰ। ਹਾਂਜੀ, ਸੁਧਾਰ ਹੋਣੀ ਚਾਹੀਦੀ ਹੈ ਬਹੁਤ ਜ਼ਿਆਦਾ ਇਸ ਚੀਜ਼ ਨੂੰ, ਗਿਣਤੀ ਵਧਣੀ ਚਾਹੀਦੀ ਹੈ, ਕਿਉਂਕਿ ਆਪਣੇ ਦੇਸ਼ ਦੀ ਆਬਾਦੀ ਤਾਂ ਬਹੁਤ ਜ਼ਿਆਦਾ ਹੈ, ਬਟ ਓਲੰਪਿਕਸ 'ਚ ਮੈਡਲ ਨਹੀਂ ਆ ਰਹੇ ਜ਼ਿਆਦਾ ਤਾਂ ਵੀ ਇਹ ਚੀਜ਼।
ਗਿਣਤੀ ਵਧਣੀ ਚਾਹੀਦੀ ਹੈ। ਜੀ। ਹੂੰ। ਜੀ। ਤੇ ਆਬਾਦੀ ਦੇ ਹਿਸਾਬ ਨਾਲ ਮੁੱਕੇਬਾਜ਼ ਵੀ ਤੁਸੀਂ ਮੰਨਦੇ ਹੋ ਕਿ ਓਨੇ ਨਹੀਂ ਆ ਰਹੇ ਜਿੰਨੇ ਆਬਾਦੀ ਦੇ ਹਿਸਾਬ ਨਾਲ ਆਉਣੇ ਚਾਹੀਦੇ ਆ?
ਹਾਂਜੀ ਹਾਂਜੀ, ਕਿਉਂਕਿ ਮੈਂ ਨਹੀਂ ਕਹਿ ਰਿਹਾ ਕਿ ਮੁੱਕੇਬਾਜ਼, ਕੋਈ ਹੋਰ ਗੇਮ ਵੀ ਹੁੰਦੀ ਹੈ, ਬਹੁਤ ਸਾਰੀਆਂ ਗੇਮਾਂ ਹੈ, ਉਹਨਾਂ ਵਿੱਚ ਵੀ ਉਹ ਜੁਆਇਨ ਕਰ ਸਕਦੇ ਹੈ ਆਪਣੇ ਦੇਸ਼ ਦੇ ਬੱਚੇ।
ਜੀ। ਹਾਂਜੀ। ਜੀ। ਹਾਂਜੀ।
ਸੋ ਇਹੀ ਹੈ ਮੈਂ।
ਜੀ। ਇਸ ਤੋਂ ਬਾਅਦ ਤੁਹਾਡੇ ਕੋਲੋਂ ਇੱਕ ਸੰਦੇਸ਼ ਲੈਣਾ ਚਾਹਾਂਗੇ ਕਿ ਜੋ ਦਰਸ਼ਕ ਇਸ ਵੇਲੇ ਪ੍ਰੋਗਰਾਮ ਵੇਖ ਰਹੇ ਆ, ਖਾਸ ਕਰ ਨੌਜਵਾਨ ਜੋ ਪ੍ਰੋਗਰਾਮ ਵੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਹਾਂਜੀ।
ਉਹਨਾਂ ਨੂੰ, ਉਹਨਾਂ ਦੇ ਮਾਤਾ-ਪਿਤਾ ਨੂੰ, ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਕਿ ਸਰ, ਨਸ਼ਾ ਛੱਡੋ ਐਂਡ ਮਿਹਨਤ ਲਾਓ, ਖੁਰਾਕਾਂ ਖਾਓ ਐਂਡ ਆਰਮੀ ਵੱਲ ਵੀ ਜਾਓ।
ਜੀ। ਹੂੰ।
ਆਪਣੇ ਦੇਸ਼ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਆਰਮੀ ਦੀ।
ਜੀ।
ਐਂਡ ਖੇਡਾਂ ਵੱਲ ਹੋ, ਮੈਡਲ ਲਿਆਓ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ ਐਂਡ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ।
ਹੂੰ। ਜੀ।
ਬਸ ਸਰ।
ਜੀ। ਸੋ ਬਹੁਤ ਵਧੀਆ ਸੁਨੇਹਾ ਤੁਸੀਂ ਦਿੱਤਾ, ਸਾਰਥਕ ਸੁਨੇਹਾ ਆ।
ਹਾਂਜੀ। ਹਾਂਜੀ ਸਰ।
ਤੇ ਜਿੰਨੀ ਵੀ ਜਾਣਕਾਰੀ ਅੱਜ ਦੇ ਸੀਮਿਤ ਸਮੇਂ ਦੌਰਾਨ ਤੁਸੀਂ ਮੁਹੱਈਆ ਕਰਵਾਈ, ਬਹੁਤ ਵਧੀਆ ਜਾਣਕਾਰੀ, ਇਹ ਲਾਹੇਵੰਦੀ ਸਾਬਤ ਹੋਵੇਗੀ ਸਾਡੇ ਦਰਸ਼ਕਾਂ ਲਈ ਪੇਸ਼ੇਵਰ ਮੁੱਕੇਬਾਜ਼ੀ ਸੰਬੰਧੀ, ਕਿਉਂਕਿ ਇੱਕ ਨਵੀਂ ਕਿਸਮ ਦਾ ਵਿਸ਼ਾ ਸੀ।
ਹਾਂਜੀ ਸਰ।
ਸੋ ਆਉਣ ਵਾਲੇ ਸਮੇਂ ਲਈ ਜੋ ਵੀ ਤੁਸੀਂ ਟੀਚੇ ਰੱਖੇ ਆ, ਜੋ ਵੀ ਤੁਹਾਡੇ ਮੁਕਾਬਲੇ ਨੇ ਤੁਸੀਂ ਆਉਣ ਵਾਲੇ ਸਮੇਂ ਦੌਰਾਨ ਖੇਡਣੇ ਨੇ, ਉਹਨਾਂ ਸਾਰਿਆਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
ਹਾਂਜੀ ਸਰ। ਹਾਂਜੀ।
ਤੇ ਅੱਜ ਤੁਸੀਂ ਸਾਡੇ ਲਈ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। Welcome sir, thank you sir.